ਤੇਹਾ ਹਉ ਕਰੀ ਵਖਿਆਨ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਬਚਿੱਤਰ ਨਾਟਕ ਦੀ ਲੜੀਵਾਰ ਵਿਚਾਰ ਅੰਦਰ ਇਸ ਤੋਂ ਪਹਿਲੇ ਪ੍ਰਸੰਗ ਵਿੱਚ ਸਰਵਣ ਕੀਤਾ ਹੈ, ਚੰਦਨ ਰਾਏ ਜੁਝਾਰ ਸਿੰਘ ਪਹਾੜੀਆ ਇਸ ਜੰਗ ਵਿੱਚ ਮਾਰਿਆ ਜਾਂਦਾ ਹੈ। ਇਸ ਗੱਲ ਦੀ ਖਬਰ ਔਰੰਗਜ਼ੇਬ ਨੂੰ ਲੱਗਦੀ ਹੈ। ਔਰੰਗਜ਼ੇਬ ਬਾਦਸ਼ਾਹ ਆਪਣੇ ਪੁੱਤਰ ਨੂੰ ਪੰਜਾਬ ਵੱਲ ਭੇਜਦਾ ਹੈ। ਜਦੋਂ ਇਹ ਪੰਜਾਬ ਵੱਲ ਪ੍ਰਵੇਸ਼ ਕਰਦਾ ਹੈ, ਵੱਡੇ ਵੱਡੇ ਰਾਜੇ ਜਿਹੜੇ ਨੇ ਉਹ ਡਰ ਜਾਂਦੇ ਹਨ। ਉਹਨਾਂ ਦੇ ਮਨਾਂ ਅੰਦਰ ਭੈ ਹੈ ਔਰੰਗਜ਼ੇਬ ਦੇ ਪੁੱਤਰ ਦਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਜਿਹੜੇ ਸਿੱਖ ਰਹਿੰਦੇ ਹਨ, ਉਹਨਾਂ ਦੀ ਸਤਿਗੁਰ ਸਿਫਤ ਕਰਦੇ ਨੇ, ਜਿਨ੍ਹਾਂ ਦਾ ਸਤਿਗੁਰਾਂ ਸਾਥ ਦਿੱਤਾ, ਜੇ ਜਿਹੜੇ ਸਤਿਗੁਰਾਂ ਦੇ ਸਾਥੀ ਸਨ ਜਾਂ ਜਿਨ੍ਹਾਂ ਦੇ ਨਾਲ ਗੁਰੂ ਸਾਹਿਬਾਂ ਦੇ ਸਿੰਘ ਜਾ ਕੇ ਲੜੇ, ਉਹਨਾਂ ਦੇ ਘਰਾਂ ਨੂੰ ਢਾਹੁੰਦਾ ਹੈ, ਵੱਖਰੇ ਵੱਖਰੇ ਤਰੀਕੇ ਦੇ ਨਾਲ ਇਹ ਨੁਕਸਾਨ ਕਰਨਾ ਆਰੰਭ ਕਰ ਦਿੰਦਾ ਹੈ। ਸਤਿਗੁਰਾਂ ਇੱਥੋਂ ਤੱਕ ਕਹਿ ਦਿੱਤਾ ਵੀ ਜਿਹੜੇ ਆਪਣੇ ਗੁਰੂ ਤੋਂ ਬੇਮੁਖ ਹੁੰਦੇ ਨੇ, ਉਹਨਾਂ ਦੇ ਲੋਕ ਪਰਲੋਕ ਚ ਆਪੇ ਘਰ ਡਿੱਗ ਪੈਂਦੇ ਹਨ। ਉਹਨਾਂ ਦੀ ਜ਼ਿੰਦਗੀ 'ਚ ਦੁੱਖ ਸਦੀਵੀਂ ਟਿਕੇ ਰਹਿੰਦੇ ਨੇ। ਮਨਮੁਖਾਂ ਦਾ ਜਗਤ ਵਿੱਚ ਕੋਈ ਕੰਮ ਸੌਰਦਾ ਨਹੀਂ, ਉਹ ਅਖੀਰੀ ਨਰਕ ਕੁੰਡ ਦੇ ਵਾਸੀ ਬਣਦੇ ਹਨ।
ਲੋਕ ਉਹਨਾਂ ਤੇ ਹੱਸਦੇ ਨੇ। ਨਰਕ ਕੁੰਡ ਵਿੱਚ ਉਹਨਾਂ ਦਾ ਨਿਵਾਸ ਹੈ। ਗੁਰੂ ਚਰਨਾਂ ਤੋਂ ਬੇਮੁਖ ਹੋ ਕੇ ਜਿਹੜੇ ਤੁਰ ਗਏ, ਇੱਥੇ ਉੱਥੇ ਉਹਨਾਂ ਦੇ ਮੂੰਹ ਕਾਲੇ ਹੋ ਜਾਂਦੇ ਨੇ। ਈਹਾ ਊਹਾ ਤਿੰਨ ਕੇ ਮੁਖ ਕਾਰੇ। ਇੱਥੋਂ ਤੱਕ ਸਤਿਗੁਰਾਂ ਬਿਆਨ ਕਰ ਦਿੱਤਾ, ਪੁੱਤਰ ਪੌਤਰ ਤਿੰਨ ਕੇ ਨਹੀਂ ਫਰੈ, ਦੁੱਖ ਦੰਗ ਮਾਤ ਪਿਤਾ ਕੋ ਮਰੈ। ਉਹਨਾਂ ਦੇ ਪੁੱਤਰ ਪੋਤਰੇ ਫਲਦੇ ਨਹੀਂ, ਉਹ ਮਾਂ ਪਿਓ ਨੂੰ ਦੁੱਖ ਦੇ ਕੇ ਮਰਦੇ ਨੇ। ਗੁਰ ਦੋਖੀ ਸਗ ਕੀ ਮ੍ਰਿਤ ਪਾਵੈ, ਨਰਕ ਕੁੰਡ ਦਾਰੇ ਪਛਤਾਵੈ। ਗੁਰੂ ਦੇ ਦੋਖੀ ਜਿਹੜੇ ਨੇ, ਸਤਿਗੁਰਾਂ ਆਖਿਆ ਉਹ ਕੁੱਤੇ ਦੀ ਮੌਤ ਮਰਦੇ ਨੇ, ਨਰਕਾਂ ਦੇ ਵਾਸੀ ਬਣਦੇ ਹਨ। ਅੱਗੇ ਸਾਹਿਬ ਅੱਜ ਦੇ ਪ੍ਰਸੰਗ ਵਿੱਚ ਬਿਆਨ ਕਰਦੇ ਨੇ, ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋ। ਗੁਰੂ ਨਾਨਕ ਦੇ ਤੇ ਬਾਦਸ਼ਾਹ ਦੇ ਇਹ ਦੋਵੇਂ ਹੀ ਹਨ। ਇਹ ਨਾ ਸਮਝਣਾ ਵੀ ਬਾਬਰ ਕੋਈ ਹੋਰ ਹੈ, ਔਰੰਗਜ਼ੇਬ ਕੋਈ ਹੋਰ ਹੈ। ਸਤਿਗੁਰਾਂ ਆਖਿਆ ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋ। ਇਹ ਵਾਹਿਗੁਰੂ ਨੇ ਆਪ ਬਣਾਏ ਨੇ। ਜਗਤ ਦੀ ਰਚਨਾ ਨੂੰ ਚਲਾਉਣ ਵਾਸਤੇ ਉਹਨੇ ਇਹ ਇੱਕ ਖੇਡ ਰਚਿਆ ਹੈ। ਦੋਵਾਂ ਦੀ ਰਚਨਾ ਕਰਨ ਵਾਲਾ ਸਾਹਿਬ ਕਹਿਣ ਲੱਗੇ ਆਪ ਪਰਮੇਸ਼ਰ ਹੈ। ਦੀਨ ਸ਼ਾਹ ਇਨ ਕੋ ਇਨ ਕੇ ਪਹਿਚਾਨੋ, ਦੁਨੀ ਪਤ ਉਨ ਕੈ ਅਨੁਮਾਨੋ। ਗੁਰੂ ਨਾਨਕ ਦੇ ਸਿੱਖ ਧਰਮ ਦੇ ਪਾਤਸ਼ਾਹ ਹਨ। ਤਖਤ ਦੇ ਵਾਲੀਆਂ ਨੂੰ ਜਗਤ ਦੇ ਮਾਲਕ ਸਮਝੋ। ਧਰਮ ਦੇ ਪਾਤਸ਼ਾਹ ਸਤਿਗੁਰੂ ਨਾਨਕ ਸਾਹਿਬ ਜੀ ਹਨ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿ ਰਹੇ ਹਨ, ਉਹ ਦੀਨ ਦੁਨੀ ਦੇ ਮਾਲਕ ਨੇ, ਇਸ ਲੋਕ ਦੇ ਪਰਲੋਕ ਦੇ ਧਰਮੀ ਹਨ। ਤੇ ਜਿਹੜੇ ਤਖਤ ਤੇ ਬੈਠੇ ਨੇ ਉਹ ਜਗਤ ਦੇ ਸੰਸਾਰ ਦੇ ਲੋਕਾਂ ਦੇ ਮਾਲਕ ਨੇ। ਉਹ ਸੰਸਾਰ ਦੇ ਲੋਕਾਂ ਦਾ ਧਿਆਨ ਰੱਖਣ ਲਈ ਬਣੇ ਹਨ। ਉਹਨਾਂ ਦੀ ਡਿਊਟੀ ਵੀ ਪਰਮੇਸ਼ਰ ਨੇ ਲਾਈ ਹੈ। ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਪਰਮੇਸ਼ਰ ਨੇ ਭੇਜਣਾ ਕੀਤਾ ਹੈ। ਅੱਗੇ ਸਾਹਿਬਾਂ ਇਹ ਗੱਲ ਆਖੀ, ਕਈ ਵਾਰੀ ਸਾਨੂੰ ਅੱਜ ਅਸੀਂ ਟੀਵੀ ਤੇ ਜਾਂ ਹੋਰ ਥਾਵਾਂ ਤੇ ਕਥਾ ਰਾਹੀਂ ਇਹ ਸਰਵਣ ਕਰਾਂਗੇ ਕਿ ਤੁਸੀਂ ਗੁਰੂ ਘਰਾਂ 'ਚ ਚੜ੍ਹਾਵਾ ਦੇਣਾ ਬੰਦ ਕਰ ਦਿਓ, ਮਾਇਆ ਦੇਣੀ ਬੰਦ ਕਰ ਦਿਓ, ਇਹ ਠੀਕ ਤਰੀਕੇ ਨਾਲ ਮਾਇਆ ਦੀ ਖਰਚ ਖਰਚ ਨਹੀਂ ਕਰ ਰਹੇ। ਗੁਰੂ ਗੋਦ ਵਿੱਚ ਗੁਰੂ ਮੱਤ ਅਨੁਸਾਰ ਜੋ ਸਾਨੂੰ ਸੋਝੀ ਸਤਿਗੁਰਾਂ ਦਿੱਤੀ, ਆਪਣੀ ਮੱਤ ਹੈ ਵੀ ਜੇ ਗੁਰੂ ਘਰ 'ਚ ਤੁਹਾਡੇ ਕੋਲ ਵਿੱਤ ਹੈ ਤੇ ਕਦੇ ਵੀ ਇੱਕ ਪੈਸਾ ਰੁਪਈਆ ਅਠਿਆਨੀ ਚੁਆਨੀ ਮੱਥਾ ਨਾ ਟੇਕੋ। ਮੈਂ ਨਾ ਨਾ ਵੀ ਹੋਣ ਦਸ ਦਿਨਾਂ ਬਾਅਦ ਇਕੱਠੇ ਦਸ ਰੁਪਈਏ ਪਾ ਦਿਓ, ਉਹ ਵਧੀਆ ਹੈ। ਵੀ ਰੁਪਈਆ ਤੇ ਅੱਜ ਤੁਹਾਡਾ ਬੱਚਾ ਵੀ ਤੁਹਾਥੋਂ ਨਹੀਂ ਲੈਂਦਾ, ਉਹਨੂੰ ਆਖੋ ਵੀ ਰੁਪਈਆ ਲੈ ਜਾ, ਚੀਜ਼ ਖਾ ਲਈ, ਸਕੂਲ 'ਚ ਨਹੀਂ ਲਏਗਾ, ਉਹਨੂੰ ਵੀ ਦਸ ਹੀ ਦੇਣੇ ਪੈਂਦੇ ਨੇ।
ਜਿੰਨੇ ਗੁਰੂ ਦੀ ਗੋਦ ਵਿੱਚ ਆ ਕੇ ਨਿਸ਼ਕਾਮ ਹੋ ਕੇ ਗੁਰੂ ਦੇ ਸਨਮੁਖ ਭੇਟਾ ਰੱਖੋਗੇ। ਇਹ ਗੱਲ ਪੰਜਵੇਂ ਪਾਤਸ਼ਾਹ ਨੇ ਆਖੀ ਸੀ ਵਪਾਰੀਆਂ ਨੂੰ। ਉਹਨਾਂ ਆਖਿਆ ਜੀ ਚੱਲਦਾ ਨਹੀਂ ਵਪਾਰ, ਤੁਸੀਂ ਆਖਿਆ ਸੀ ਇੱਥੇ ਬੜੇ ਵਪਾਰ ਚੱਲਣਗੇ, ਬੜਾ ਕੁਝ ਆਏਗਾ। ਸਤਿਗੁਰਾਂ ਆਖਿਆ ਗੁਰੂ ਘਰ ਮੱਥਾ ਟੇਕਦੇ ਹੋ ਰੋਜ਼, ਜਾਣ ਲੱਗਿਆਂ ਆਉਣ ਲੱਗਿਆਂ। ਫਿਰ ਅਗਲਾ ਸਵਾਲ ਸੀ ਸਾਹਿਬਾਂ ਦਾ ਵੀ ਦਸਵੰਧ ਦੇ ਵਿੱਚੋਂ ਆਪਣੀ ਸੇਵਾ ਗੁਰੂ ਨੂੰ ਭੇਟਾ ਕਰਦੇ ਹੋ। ਤੀਜੀ ਗੱਲ ਸੀ ਵੀ ਜੋ ਕੁਝ ਮਿਲਿਆ ਉਹਨੂੰ ਬਹੁਤਾ ਕਹਿੰਦੇ ਹੋ। ਤਿੰਨਾਂ ਤੋਂ ਮੁਨਕਰ ਸਨ। ਸਾਹਿਬਾਂ ਆਖਿਆ ਰੋਜ਼ ਮੱਥਾ ਟੇਕ ਕੇ ਜਾਣਾ, ਆਪਣੇ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਗੁਰੂ ਦੀ ਸਨਮੁਖ ਸੇਵਾ ਦੇ ਰੂਪ ਵਿੱਚ ਦੇਣਾ, ਇਹ ਨਾ ਆਖਣਾ ਵੀ ਮੈਂ ਚੜਾਇਆ। ਥੋੜ੍ਹੇ ਦਿਨਾਂ ਬਾਅਦ ਸਾਰੇ ਮਿਲ ਕੇ ਆ ਗਏ ਸਨ, ਦਾਤਾ ਬੜਾ ਵਪਾਰ ਚੱਲਿਆ। ਜਿਹੜੇ ਪਹਿਲੋਂ ਕਹਿੰਦੇ ਸਨ ਵੀ ਰੋਟੀ ਹੀ ਮਸਾਂ ਚੱਲਦੀ ਜੀ, ਅਸੀਂ ਵੀ ਕਹਿੰਦੇ ਹਾਂ ਵੀ ਕੰਮ ਤੇ ਇੰਨਾ ਕੋਈ ਬਸ, ਜਿਨ੍ਹਾਂ ਦਾ ਕਾਰੋਬਾਰ ਨਹੀਂ ਹੁੰਦਾ ਕਹਿੰਦਾ ਵੀ ਤੋਰੀ ਫੁਲਕਾ ਚੱਲਦਾ ਬਸ, ਖਾਣ ਜੋਗੇ ਬਣ ਜਾਂਦੇ ਨੇ, ਬਰਾਬਰ ਚੱਲ ਰਿਹਾ ਹਿਸਾਬ, ਵੀ ਬਚਤ ਨਹੀਂ। ਇਹਨਾਂ ਹੱਥ ਜੋੜ ਕੇ ਆਖਿਆ ਸੀ ਦਾਤਾ ਇਹ ਸ਼ਹਿਰ ਵਰਗਾ ਵਪਾਰ ਕਿਤੇ ਨਹੀਂ, ਏਡਾ ਵੱਡਾ ਵਪਾਰ ਸਾਡਾ ਵੱਧ ਗਿਆ। ਇੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨ ਹਨ। ਸਤਿਗੁਰੂ ਕਹਿ ਰਹੇ ਨੇ ਸਾਨੂੰ, ਜੋ ਬਾਬੇ ਕੇ ਦਾਮ ਨ ਦਹਿ ਤਿਨ ਤੇ ਗਹਿ ਬਾਬਰ ਕੇ ਲਹਿ। ਜੇ ਉਹ ਗੁਰੂ ਨਾਨਕ ਸਾਹਿਬ ਜੀ ਨੂੰ ਪੈਸੇ ਨਹੀਂ ਦੇਣਗੇ, ਭਾਵ ਕਿ ਸਤਿਗੁਰਾਂ ਦੇ ਦਰ ਤੇ ਦਸਵੰਧ ਦੀ ਮਾਇਆ ਨਹੀਂ ਚੜਾਉਣਗੇ, ਉਹਨਾਂ ਨੂੰ ਪਾਤਸ਼ਾਹ ਦੇ ਨੌਕਰ ਆ ਕੇ ਫੜ ਲੈਣਗੇ। ਉਹ ਫੜ ਕੇ ਇਹਨਾਂ ਤੋਂ ਸੰਸਾਰਕ ਧਨ ਜਿਹੜਾ ਇਹਨਾਂ ਕਮਾਇਆ ਲੁੱਟ ਲੈਣਗੇ। ਦੈ ਦੈ ਤਿਨ ਕੋ ਬੜੀ ਮਦਾਏ, ਪੁਨ ਲੈ ਹੈ ਗ੍ਰਹਿ ਲੂਟ ਬਨਾਏ। ਫਿਰ ਇਹਨਾਂ ਨੂੰ ਵੱਡੀ ਸਜ਼ਾ ਦੇਣਗੇ, ਫਿਰ ਉਹਨਾਂ ਦੇ ਚੰਗੀ ਤਰ੍ਹਾਂ ਘਰ ਲੁੱਟ ਲੈਣਗੇ। ਸਤਿਗੁਰਾਂ ਆਖਿਆ ਵਧੀਆ ਕਰਮ ਹੈ ਵੀ ਆਪਣਾ ਧਨ ਜਿਹੜਾ ਕਮਾਇਆ ਆਪ ਖਾਓ ਤੇ ਆਪਣੇ ਧਨ ਦਾ ਦਸਵੰਧ ਗੁਰੂ ਬਾਬੇ ਨੂੰ ਦੇ ਦਿਓ, ਜਮ੍ਹਾਂ ਨਾ ਕਰਿਓ। ਨਹੀਂ ਤੇ ਪਾਤਸ਼ਾਹ ਆਉਣਗੇ, ਬਾਦਸ਼ਾਹ ਆਉਣਗੇ, ਉਹਨਾਂ ਦੇ ਨੌਕਰ ਆਉਣਗੇ, ਉਹ ਤੁਹਾਡੇ ਘਰ ਵੀ ਲੁੱਟ ਲੈਣਗੇ, ਤੁਹਾਨੂੰ ਸਜ਼ਾਵਾਂ ਵੀ ਦੇਣਗੇ, ਧਨ ਵੀ ਲੈ ਜਾਣਗੇ। ਜਬ ਹਵੈ ਹੈ ਬੇਮੁਖ ਬਿਨਾ ਧਨ, ਤਦ ਚੜ੍ਹੈ ਸਿੱਖਨ ਕਹਿ ਮੰਗਨ। ਜਦੋਂ ਇਹ ਬੇਮੁਖ ਧਨਹੀਣ ਹੋਣਗੇ ਤਦ ਸਿੱਖਾਂ ਪਾਸੋਂ ਫਿਰ ਮੰਗਣ ਤੁਰ ਪੈਣਗੇ। ਸਤਿਗੁਰਾਂ ਆਖਿਆ ਮੇਰੇ ਸਿੱਖ ਇੰਨੇ ਧਨਾਢ ਹੋਣਗੇ, ਜਾਂ ਧਨ ਨਾ ਵੀ ਹੋਵੇ ਸਿੱਖਾਂ ਦਾ ਜਿਗਰਾ ਇੰਨਾ ਹੋਵੇਗਾ ਵੀ ਲੋੜ ਪੈਣ ਤੇ ਜਦੋਂ ਮੇਰੇ ਸਿੱਖਾਂ ਕੋਲ ਆਉਣਗੇ, ਇੱਥੋਂ ਇਹਨਾਂ ਨੂੰ ਸਾਰਾ ਕੁਝ ਪ੍ਰਾਪਤ ਹੋਵੇਗਾ। ਜੇ ਜੇ ਸਿੱਖ ਤਿਨਾ ਧਨ ਦਹਿ, ਲੂਟ ਮਲੇਛ ਤਿਨ ਕੋ ਲਹਿ। ਜਿਹੜਾ ਸਿੱਖ ਗੁਰੂ ਤੋਂ ਬੇਮੁਖ ਹੋਇਆਂ ਦੀ ਝੋਲੀ 'ਚ ਧਨ ਪਾਏਗਾ, ਉਂਝ ਕਿਸੇ ਨੂੰ ਮਨ੍ਹਾ ਨਹੀਂ ਕਰਨਾ। ਸਤਿਗੁਰਾਂ ਆਖਿਆ ਜਿਹਨੇ ਗੁਰੂ ਨਾਲ ਦਰੋਹ ਕਰਕੇ, ਠੱਗੀ ਕਰਕੇ, ਗੁਰੂ ਤੋਂ ਬੇਮੁਖ ਹੋ ਕੇ ਧਨ ਦੀ ਇਕੱਤਰਤਾ ਕੀਤੀ, ਬਾਬੇ ਨਾਨਕ ਦੇ ਦਰ ਤੇ ਧਨ ਨਹੀਂ ਚੜਾਇਆ, ਉਹਨਾਂ ਨੂੰ ਬਾਬਰ ਦੇ ਨੌਕਰ ਲੁੱਟਣਗੇ।
ਤੇ ਫਿਰ ਇਹ ਸ਼ਰਮਿੰਦੇ ਹੁੰਦੇ ਗੁਰੂ ਕੇ ਸਿੱਖਾਂ ਕੋਲ ਆਉਣਗੇ। ਜਿਹੜਾ ਸਿੱਖ ਇਹੋ ਜਿਹੇ ਮਨਮਤੀ ਮਨਮੁਖੀ ਲੋਕਾਂ ਨੂੰ ਧਨ ਦੇਵੇਗਾ, ਸਤਿਗੁਰਾਂ ਆਖਿਆ ਉਹਨਾਂ ਸਿੱਖਾਂ ਨੂੰ ਤੁਰਕ ਲੁੱਟ ਲੈਣਗੇ, ਉਹ ਬਖਸ਼ੇ ਨਹੀਂ ਜਾਣਗੇ। ਜਬ ਹੋਏ ਹੈ ਤਿਨ ਦਰਬ ਵਿਨਾਸ਼ਾ, ਤਦ ਧਰ ਹੈ ਨਿਜ ਗੁਰ ਕੀ ਆਸਾ। ਜਦੋਂ ਉਹਨਾਂ ਦੀ ਇੱਜ਼ਤ, ਉਹਨਾਂ ਦਾ ਧਨ ਨਾਸ ਹੋ ਜਾਏਗਾ, ਫਿਰ ਉਹ ਆਪਣੇ ਗੁਰੂ ਦੀ ਆਸਾ ਧਰਦੇ ਹਨ। ਜਬ ਤੇ ਗੁਰ ਦਰਸ਼ਨ ਕੋ ਐ ਤਬ ਤਿਨ ਕੋ ਗੁਰਮੁਖ ਨਾ ਲਗੈ ਹੈ। ਜਦੋਂ ਗੁਰੂ ਦੇ ਦਰਸ਼ਨ ਨੂੰ ਆਉਣਗੇ ਤਾਂ ਗੁਰੂ ਉਹਨਾਂ ਨੂੰ ਮੂੰਹ ਨਹੀਂ ਲਾਏਗਾ। ਜਿਨ੍ਹਾਂ ਨੇ ਗੁਰੂ ਨੂੰ ਬੇਮੁਖ ਹੋ ਕੇ ਗੁਰੂ ਤੋਂ ਦੂਰ ਜਾਣਾ ਕੀਤਾ ਹੈ, ਗੁਰੂ ਦੀ ਗੱਲ ਨੂੰ ਮੰਨਿਆ ਨਹੀਂ, ਗੁਰੂ ਦੀ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਬਿਦਾ ਬਿਨਾ ਦਹਿ ਦਬ ਤਬ ਧਾਮੰ, ਸਰ ਹੈ ਕੋਈ ਨ ਤਿਨ ਕੋ ਕਾਮੰ। ਜੋ ਆਗਿਆ ਦਿੱਤਿਆਂ ਤੋਂ ਬਿਨਾਂ ਹੀ ਘਰ ਨੂੰ ਤੁਰ ਜਾਂਦੇ ਨੇ, ਗੁਰੂ ਦੇ ਆਖੇ ਨਹੀਂ ਲੱਗਦੇ, ਗੁਰੂ ਦੀ ਗੱਲ ਨਹੀਂ ਮੰਨਦੇ। ਸਤਿਗੁਰਾਂ ਆਖਿਆ ਉਹਨਾਂ ਦਾ ਕੋਈ ਕੰਮ ਨਹੀਂ ਸਰ ਸਕਦਾ। ਗੁਰ ਦਰ ਢੋਈ ਨਾ ਪ੍ਰਭ ਪੁਰ ਵਾਸਾ, ਦੁਹੂੰ ਠੌਰ ਤੇ ਰਹੈ ਨਿਰਾਸਾ। ਸਤਿਗੁਰੂ ਸਾਡੇ ਅੰਦਰਲੇ ਸਵਾਲਾਂ ਦਾ ਆਪੇ ਬੜਾ ਸੋਹਣਾ ਜਵਾਬ ਦੇ ਰਹੇ ਨੇ ਵੀ ਗੁਰੂ ਕੋਲ ਆਇਆਂ ਕੀ ਮਿਲਦਾ ਹੈ, ਗੁਰੂ ਕੋਲ ਨਾ ਆਓਗੇ ਤਾਂ ਕੀ ਮਿਲੇਗਾ, ਗੁਰੂ ਤੋਂ ਬੇਮੁਖ ਹੋਇਆਂ ਕਿੰਨੇ ਦੁੱਖ ਭੋਗਣੇ ਪੈਂਦੇ ਨੇ। ਸਤਿਗੁਰਾਂ ਆਖਿਆ ਗੁਰੂ ਤੋਂ ਬਿਨਾਂ ਗੁਰੂ ਦੇ ਬੂਹੇ ਢੋਈ ਨਾ ਪ੍ਰਭੂ ਦੇ ਪੁਰ ਵਿੱਚ ਵਾਸਾ ਪਾਵ ਕੇ ਗੁਰੂ ਘਰ ਵੀ ਉਹਨਾਂ ਨੂੰ ਢੋਈ ਨਹੀਂ ਮਿਲਣੀ ਬੇਮੁਖਾਂ ਨੂੰ, ਤੇ ਰੱਬ ਦੇ ਘਰ ਵਿੱਚ ਵੀ ਉਹਨਾਂ ਦਾ ਵਾਸਾ ਨਹੀਂ ਹੋਣਾ। ਦੋਹਾਂ ਥਾਵਾਂ ਤੋਂ ਦੁਹੂੰ ਠੌਰ ਤੇ ਰਹਿ ਨਿਰਾਸਾ, ਉਹ ਖਾਲੀ ਰਹਿੰਦੇ ਹਨ, ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ। ਜੇ ਜੇ ਗੁਰ ਚਰਨਨ ਰਤ ਹਵਹਿ, ਤਿਨ ਕੋ ਕਸ਼ਟ ਨ ਦੇਖਨ ਪੈ ਹੈ। ਰਿੱਧ ਸਿੱਧ ਤਿਨ ਕੈ ਗ੍ਰਹਿ ਮਾਹੀ, ਪਾਪ ਤਾਪ ਛਵ ਸਕੈ ਨ ਛਾਹੀ। ਜਿਹੜੇ ਗੁਰੂ ਚਰਨਾਂ ਦੇ ਨਾਲ ਪ੍ਰੀਤੀ ਕਰਨ ਵਾਲੇ ਹੋਣਗੇ, ਉਹ ਕੋਈ ਦੁੱਖ ਨਹੀਂ ਦੇਖਣਾ ਪਾਉਣਗੇ। ਉਹਨਾਂ ਦੇ ਘਰ ਰਿੱਧੀਆਂ ਸਿੱਧੀਆਂ ਆਉਣਗੀਆਂ, ਉਹਨਾਂ ਦੀ ਛਾਂ ਨੂੰ ਪਾਪ ਤਾਪ ਨਹੀਂ ਛੂ ਸਕੇਗਾ। ਤੇਹ ਮਲੇਛ ਛਵੈ ਹੈ ਨਹੀਂ ਛਾਹਾਂ, ਅਸ਼ਟ ਸਿੱਧ ਹਵੈ ਹੈ ਘਰ ਮਾਹਾ। ਮਲੇਛ ਵੀ ਉਹਨਾਂ ਦੀ ਛਾਂ ਨੂੰ ਨਹੀਂ ਛੂ ਸਕਣਗੇ, ਉਹਨਾਂ ਦੇ ਘਰ ਅੱਠ ਸਿੱਧੀਆਂ ਹੋਣਗੀਆਂ। ਹਾਸ ਕਰਤ ਜੋ ਸੋ ਉਠ ਹਵਹਿ, ਨਵੋ ਨਵੋ ਨਿਧ ਤਿਨ ਕੇ ਘਰ ਐ। ਹੁਣ ਜਿਹੜੇ ਸਤਿਗੁਰਾਂ ਆਖਿਆ ਹਾਸ ਕਰਤ ਜੋ ਉਦਮ ਉਠੈ ਹੈ, ਹਾਸੇ ਨਾਲ ਜੋ ਯਤਨ ਕਰਕੇ ਅਸਾਂ ਰਿੱਧੀਆਂ ਸਿੱਧੀਆਂ ਲੈਣੀਆਂ ਹਨ, ਤਾਂ ਨੌ ਨਿਧੀਆਂ ਉਹਨਾਂ ਦੇ ਘਰ ਭੱਜੀਆਂ ਆਉਣਗੀਆਂ। ਕਿਉਂਕਿ ਨੌਵੇਂ ਖਜ਼ਾਨੇ ਉਹਨਾਂ ਦੇ ਘਰ ਵਿੱਚ ਆ ਜਾਣਗੇ ਜਿਹੜੇ ਗੁਰੂ ਦੇ ਨਾਲ ਜੁੜੇ ਨੇ, ਗੁਰੂ ਦੇ ਨਾਲ ਚਰਨਾਂ ਨਾਲ ਪ੍ਰੀਤੀ ਕਰਦੇ ਨੇ, ਗੁਰੂ ਪ੍ਰਤੀ ਜਿਨ੍ਹਾਂ ਦੇ ਅੰਦਰ ਸਨੇਹ ਪ੍ਰਗਟ ਹੈ। ਮਿਰਜ਼ਾ ਬੇਗ ਹੁਤੋ ਤਿਹ ਨਾਮੰ, ਜਿਨ ਢਾਹੇ ਬੇਮੁਖਨ ਕੇ ਧਾਮੰ। ਐਦੀਏ ਦੇ ਨਾਮ ਮਿਰਜ਼ਾ ਬੇਗ ਸੀ, ਜਿਹਨੇ ਮਨਮੁਖਾਂ ਦੇ ਘਰ ਢਾਏ, ਗੁਰੂ ਕੋਲ ਰਹਿੰਦਿਆਂ ਸਿੱਖਾਂ ਨੂੰ ਬਚਾਇਆ। ਸਮ ਸਨਮੁਖ ਗੁਰ ਆਪ ਬਚਾਏ, ਤਿਨ ਕੇ ਬਾਰ ਨ ਬਾਂਕਨ ਪਾਏ। ਉਹਨਾਂ ਦਾ ਉਹ ਵਾਲ ਵਿੰਗਾ ਵੀ ਨਾ ਕਰ ਸਕਿਆ ਮਿਰਜ਼ਾ ਬੇਗ। ਉਤ ਔਰੰਗ ਜੀ ਅਧਿਕ ਰਿਸਾਇਓ, ਚਾਰ ਐਦੀਆਂ ਔਰ ਪਠਾਇਓ। ਉਧਰ ਬਾਦਸ਼ਾਹ ਗੁੱਸੇ ਵਿੱਚ ਆ ਗਿਆ, ਚਾਰ ਐਦੀਏ ਹੋਰ ਘੱਲ ਦਿੱਤੇ ਆਪਣੇ। ਮਿਰਜ਼ਾ ਬੇਗ ਤੋਂ ਮਨਮੁਖ ਬਚ ਗਏ। ਜੋ ਬੇਮੁਖ ਤਾਂ ਤੇ ਬਚ ਆਏ, ਤਿਨ ਕੇ ਗ੍ਰਹਿ ਪੁਨ ਇਨੈ ਗਿਰਾਏ। ਫਿਰ ਇਹਨਾਂ ਐਦੀਆਂ ਦੇ ਘਰ ਉਹਨੇ ਉਹਨਾਂ ਐਦੀਆਂ ਨੇ ਢਾਹ ਦਿੱਤੇ ਉਹਨਾਂ ਬੇਮੁਖਾਂ ਦੇ ਘਰ, ਜਿਨ੍ਹਾਂ ਚਾਰਾਂ ਨੂੰ ਔਰੰਗਜ਼ੇਬ ਦੁਬਾਰੇ ਘੱਲਦਾ। ਜੇ ਤਜ ਭਜੇ ਹੁਤੇ ਗੁਰ ਆਨਾ, ਤਿਨ ਪੁਰ ਗੁਰ ਅਹਿਦੀਆਂ ਐਦੀਆਂ ਜਾਨਾ। ਜੋ ਗੁਰਾਂ ਨੂੰ ਛੱਡ ਕੇ ਹੋਰ ਥਾਂ ਗਏ ਸੀ, ਉਹਨਾਂ ਮਨਮੁਖਾਂ ਨੇ ਐਦੀਆਂ ਨੂੰ ਹੀ ਗੁਰੂ ਜਾਣ ਲਿਆ ਹੈ। ਮੂਤਰ ਡਾਰ ਤਿਨ ਸੀਸ ਮੁੰਡਾਏ, ਪਹੁਰ ਜਿਨ ਜਾਨ ਗ੍ਰਹਿ ਲਿਆ। ਐਦੀਆਂ ਨੇ ਮਨਮੁਖਾਂ ਦੇ ਸਿਰਾਂ ਵਿੱਚ ਮੂਤ ਪਾ ਕੇ ਉਹਨਾਂ ਦੇ ਸਿਰ ਮੁੰਨੇ, ਤਾਂ ਸਮਝੋ ਕਿ ਪਹੁਰ ਲੈ ਕੇ ਘਰ ਆਏ। ਉਹ ਫਿਰ ਆਪਣੇ ਘਰਾਂ ਨੂੰ ਆ ਗਏ ਬੇਇੱਜ਼ਤ ਹੋ ਕੇ। ਜੇ ਜੇ ਭਾਜ ਹੁਤੇ ਬਿਨ ਆਇਸ, ਕਹੋ ਐਦੀਐ ਕਿਨੈ ਕਿਨੈ ਬਤਾਇਸ। ਜੋ ਆਗਿਆ ਬਿਨਾਂ ਨੱਸ ਗਏ, ਉਹਨਾਂ ਨੂੰ ਐਦੀਆਂ ਨੇ ਆਖਿਆ, ਓਏ ਦੱਸੋ ਕੋਈ ਹੋਰ ਵੀ ਹੈ? ਮੂੰਡ ਮੂੰਡ ਕਰ ਸ਼ਹਿਰ ਫਿਰਾਏ, ਕਾਰ ਭੇਟ ਜਨ ਲੈਨ ਸਦਾਏ। ਜੇ ਕਿਸੇ ਦੱਸਿਆ ਤਾਂ ਉਹਨਾਂ ਦੇ ਸਿਰ ਮੁੰਨ ਮੁੰਨ ਕੇ ਸ਼ਹਿਰ ਵਿੱਚ ਘੁਮਾਇਆ ਗਿਆ। ਸਤਿਗੁਰ ਕਹਿ ਰਹੇ ਨੇ ਕਿ ਗੁਰੂ ਤੋਂ ਬੇਮੁਖ ਹੋਇਆਂ ਦੀ ਇਸ ਤਰ੍ਹਾਂ ਬੇਪਤੀ ਹੋਈ। ਉਹ ਜਾਣੋ ਪਹੁ ਲੈ ਕੇ ਕਾਰ ਭੇੜ ਲਈ ਤੁਰ ਪਏ ਹਨ। ਪਾਛੇ ਲਾਗ ਲਹਿਰ ਲੜਕਵਾ ਚਲੇ, ਜਾਨਕ ਸਿੱਖ ਸਖਾ ਹੈ ਭਲੇ। ਉਹਨਾਂ ਦੇ ਜਗ ਮਗਰ ਮੁੰਡੇ ਮਖੌਲ ਕਰਦੇ ਹਨ, ਤੁਰ ਪਏ ਹਨ, ਮਾਨੋ ਇਹ ਬੜੇ ਸੋਹਣੇ ਸਿੱਖ ਪਿਆਰੇ ਹਨ। ਛਿੱਕੇ ਤੋਂ ਪਰਾ ਬਦਨ ਚੜਾਏ, ਜਨ ਗ੍ਰਹਿ ਖਾਨ ਮਲੀਦਾ ਆਏ। ਘੋੜਿਆਂ ਬੋਲਾਂ ਵਾਲੇ ਛਿੱਕੇ ਤੋਂ ਪਰੇ ਬੇਮੁਖਾਂ ਦੇ ਮੂੰਹ ਅੱਗੇ ਚੜਾਏ ਹੋਏ ਹਨ। ਇਹ ਤਾਂ ਘਰ ਨੂੰ ਆਏ ਨੇ, ਆਏ ਹਨ ਕਿ ਚੂਰਮਾ ਖਾ ਆਈਏ, ਪਰ ਇਹਨਾਂ ਨੂੰ ਸਮੇਂ ਦੇ ਹਾਕਮ ਦੇ ਐ ਬੜਾ ਬੇਇੱਜ਼ਤ ਕਰ ਰਹੇ ਹਨ। ਮਸਤਕ ਸੁਭੇ ਪਨਹੀਅਨ ਘਾਏ, ਜਨ ਕਰ ਟੀਕਾ ਦਏ ਬਣਾ। ਸਿਰ ਤੇ ਬਹੁਤ ਜੁੱਤੀਆਂ ਪਈਆਂ ਹਨ, ਮਾਨੋ ਇਹ ਬਣਾ ਬਣਾ ਕੇ ਟਿੱਕਾ ਦਿੱਤਾ ਹੈ। ਸੀਸ ਈਟ ਕੇ ਖਾਏ ਕਦੇਹੀ, ਜਨ ਭੇਟਨ ਪ੍ਰਾਤਨ ਦੇਹੀ। ਸਿਰ ਤੇ ਇੱਟਾਂ ਜ਼ਖਮ ਕੀਤੇ ਹਨ, ਇਹ ਪੁਰਾਣੀ ਘਰ ਭੇਟਾ ਹੈ। ਦੋਹਰਾ ਕਬਹੂ ਰਣ ਜੁਝਿਓ ਨਹੀਂ, ਕਛ ਦੈ ਜਸ ਨਹਿ ਲੀਨ। ਗਾਮ ਬਸਤ ਜਾਣਿਓ ਨਹੀਂ, ਜਮ ਸੋ ਕਿਨ ਕਹਿ ਦੀਨ।
ਕਿਸੇ ਜੰਗ ਅੰਦਰ ਲੜ ਕੇ ਕਿਸੇ ਨੂੰ ਮਾਰਿਆ ਨਹੀਂ, ਕਿਸੇ ਵੱਲੋਂ ਜਸ ਵੀ ਨਹੀਂ ਖੱਟਿਆ, ਕਿਸੇ ਨੂੰ ਪਿੰਡ ਵਿੱਚ ਰਹਿੰਦਿਆਂ ਹੋਇਆਂ ਜਾਣਿਆ ਵੀ ਨਹੀਂ। ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਜੰਮ ਨੂੰ ਕਿਸੇ ਨੇ ਆਖ ਦਿੱਤਾ ਕਿ ਉਹ ਉਸ ਥਾਂ ਰਹਿੰਦਾ ਹੈ। ਭਾਵ ਮਨਮੁਖਾਂ ਨੇ ਭਲਾ ਕੰਮ ਕੋਈ ਨਹੀਂ ਕੀਤਾ, ਫਿਰ ਜੰਮ ਨੂੰ ਕਿਸ ਆਖ ਦਿੱਤਾ ਹੈ ਇਹਨਾਂ ਨੂੰ ਫੜ ਕੇ ਮਾਰ ਦਿਓ, ਭਾਵ ਬਿਰਥ ਹੀ ਇਹ ਮਾਰੇ ਗਏ ਸਾਰੇ। ਚੌਪਈ ਹੀ ਬਿਦ ਤਿਨ ਭਇਓ ਉਪਹਾਸਾ, ਸਭ ਸੰਤਨ ਮਿਲ ਲਖਿਓ ਤਮਾਸ਼ਾ। ਸੰਤਨ ਕਸ਼ਟ ਨ ਦੇਖਨ ਪਾਇਓ, ਆਪ ਹੱਥ ਦੈ ਨਾਥ ਬਚਾਇਓ। ਇੱਕ ਉਹਨਾਂ ਨੂੰ ਹਾਸਾ ਹੋਇਆ, ਸਾਰੇ ਸੰਤਾਂ ਨੂੰ ਮਿਲ ਕੇ ਖੇ ਨੇ ਸਾਰਿਆਂ ਨੇ ਮਿਲ ਕੇ ਇਸ ਤਮਾਸ਼ੇ ਨੂੰ ਖੇਲ ਨੂੰ ਵੇਖਣ ਵੇਖਿਆ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤਮਾਸ਼ਾ। ਸਤਿਗੁਰੂ ਫਰਮਾਨ ਕਰ ਰਹੇ ਨੇ, ਜਿਹੜਾ ਸੰਤਾਂ ਨੂੰ ਦੁੱਖ ਦਿੰਦਾ ਹੈ ਉਹਨਾਂ ਦੇ ਨਾਲ ਇਸੇ ਤਰ੍ਹਾਂ ਵਾਪਰਦਾ ਹੈ। ਕਿਸੇ ਪਰਮਪਿਤਾ ਪਰਮਾਤਮਾ ਪਰਮੇਸ਼ਰ ਦੇ ਪਿਆਰੇ, ਜਿਹੜਾ ਮੁਸਲਮਾਨੀ ਧਰਮ ਨਾਲ ਹੈ, ਜਿਹਨੇ ਜਿਹੜੇ ਅੱਲਾਹ ਤਾਲਾ ਖੁਦਾ ਕਹਿ ਕੇ ਮੰਨਦੇ ਨੇ, ਕਿਸੇ ਨਗਰ ਦੇ ਵਿੱਚ ਉਹਦੀ ਜਗ੍ਹਾ ਬਣਾਈ ਸੀ। ਕੁਝ ਬੱਚੇ, ਅੱਜ ਤੇ ਇਹ ਨਹੀਂ ਰਿਹਾ, ਪੁਰਾਤਨ ਗੱਲ ਹੈ, ਮੱਝਾਂ ਚਰਾ ਰਹੇ ਸਨ। ਆਪਸ ਵਿੱਚ ਗੱਲਾਂ ਚੱਲੀਆਂ, ਕਿਸੇ ਨੇ ਆਖਿਆ ਵੀ ਇਹ ਬੜਾ ਪੱਕਾ ਥਾਂ ਹੈ, ਇਹ ਪੀਰ ਬੜਾ ਬੰਦਗੀ ਵਾਲਾ ਸੀ। ਇੱਕ ਵਿਅਕਤੀ ਸ਼ਰਾਰਤੀ, ਨਸ਼ਾ ਆਦਿ, ਨਸ਼ੇ ਦਾ ਆਦੀ, ਉਮਰਾਂ ਛੋਟੀ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ, ਸਿੱਖੀ ਦੇ ਅਸੂਲਾਂ ਨੂੰ ਨਹੀਂ ਮੰਨਦਾ, ਮੱਥਾ ਤੇ ਟੇਕਦਾ ਹੈ, ਨਸ਼ਾ ਵੀ ਕਰਦਾ ਹੈ, ਮਾੜੇ ਕਰਮ ਵੀ ਕਰਦਾ ਹੈ। ਉਹਨੇ ਚੌੜ ਕੀਤੀ, ਕਹਿੰਦਾ ਵੀ ਐਵੇਂ ਪੱਕਾ ਥਾਂ ਹੈ ਕਿ ਮੈਨੂੰ ਕੋਈ ਪਰਵਾਹ ਨਹੀਂ। ਉਹਨਾਂ ਆਖਿਆ ਵੀ ਤੈਨੂੰ ਪਰਵਾਹ ਨਹੀਂ? ਕਹਿੰਦਾ ਵੀ ਲਓ ਮੈਂ ਢੇਰੀ ਤੇ ਬਾਥਰੂਮ ਕਰ ਦਿੰਦਾ, ਜੇ ਤੁਸੀਂ ਆਂਦੇ ਹੋ ਪੀਰ ਪੱਕਾ ਤੇ ਮੈਨੂੰ ਕੁਝ ਨਾ ਕੁਝ ਆਪਣਾ ਵਿਖਾ ਦੇਗਾ, ਜੇ ਨਾ ਹੋਇਆ ਤੇ ਨਹੀਂ। ਉਹਨੇ ਆਪ ਦੱਸਿਆ, ਕਹਿੰਦਾ ਮੈਂ ਘਰ ਆਇਆ, ਮੱਝਾਂ ਬੰਨੀਆਂ ਨਹੀਂ ਅਜੇ। ਉਸੇ ਸਮੇਂ ਵਿਹੜੇ ਦੇ ਵਿੱਚ ਮੈਨੂੰ ਇਸ ਤਰ੍ਹਾਂ ਪਟਕ ਕੇ ਮਾਰਿਆ ਉਹਨੇ ਵੀ ਜਿਵੇਂ ਕੋਈ ਮੈਨੂੰ ਧੱਕਾ ਮਾਰਦਾ, ਬੇਹੋਸ਼ ਹੋ ਗਿਆ। ਡਾਕਟਰਾਂ ਕੋਲ ਗਏ, ਕੋਈ ਆਰਾਮ ਨਹੀਂ। ਜਿਹੜੇ ਨਾਲ ਦੇ ਸਾਥੀ ਸਨ ਉਹਨਾਂ ਆ ਕੇ ਘਰ ਦੱਸਿਆ ਵੀ ਇਹ ਕੁਝ ਇਹ ਕਰਕੇ ਆਇਆ। ਕਹਿੰਦਾ ਮੈਨੂੰ ਨਾਲ ਲੈ ਕੇ ਮੇਰੇ ਮਾਪੇ ਫਿਰ ਉਸੇ ਥਾਂ 'ਤੇ ਗਏ, ਆਪਣੀ ਭੁੱਲ ਨੂੰ ਬਖਸ਼ਾਇਆ।
ਕਿ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਮੇਰੀ ਉਮਰ ਅਠਤਾਲੀ ਸਾਲਾਂ ਦੇ ਕਰੀਬ ਉਹ ਕਹਿੰਦਾ ਹੋ ਚੁੱਕੀ ਕਿ ਮੈਂ ਦੁਬਾਰੇ ਉਸ ਥਾਂ 'ਤੇ ਕਦੇ ਵੀ ਮੰਦੇ ਖਿਆਲਾਂ ਨਾਲ ਤੇ ਮੰਦੇ ਨੇਤਰਾਂ ਨਾਲ ਤੱਕਣਾ ਵੀ ਨਹੀਂ ਕੀਤਾ ਕਿ ਉਹਨੇ ਆਪਣਾ, ਕਿਉਂਕਿ ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਵਿੱਚ ਕਿਸੇ ਵੀ ਧਰਮ ਨੂੰ ਨਹੀਂ ਨਿੰਦਿਆ ਗਿਆ। ਮੈਨੂੰ ਐਤਵਾਰ ਕਿਸੇ ਨੇ ਸਵਾਲ ਕੀਤਾ ਸੀ, ਇੱਥੇ ਭੋਗ ਤੇ ਕਥਾ ਕਰਦੇ ਹਾਂ ਵੀ ਸਾਡੇ ਪ੍ਰਚਾਰਕ ਦੂਜੇ ਧਰਮਾਂ ਨੂੰ ਨਿੰਦ ਬਹੁਤ ਰਹੇ ਨੇ, ਪਰ ਗੁਰਬਾਣੀ ਨਾ ਨਿੰਦਣ ਦੀ ਆਗਿਆ ਦਿੰਦੀ ਹੈ, ਨਾ ਗੁਰਬਾਣੀ 'ਚ ਨਾ। ਹੁਣ ਸਾਡਾ ਗੁਰੂ ਤੇ ਇੰਨਾ ਵਿਸ਼ਾਲ ਹੈ ਕਿ ਜਿਸ ਬਾਦਸ਼ਾਹ ਦੇ ਕਾਰਨ ਉਹ ਸਾਰਾ ਸਰਬੰਸ ਆਪਣਾ ਕੁਰਬਾਨ ਕਰ ਦਿੰਦੇ ਨੇ। ਮੈਂ ਕਿਤੇ ਲਿਖਿਆ ਵੇਖਿਆ ਵੀ ਸੱਤ ਦਿਨਾਂ 'ਚ ਗੁਰੂ ਸਾਹਿਬਾਂ ਨੇ ਸਾਰਾ ਸਰਬੰਸ ਕੁਰਬਾਨ ਕੀਤਾ। ਨਹੀਂ, ਇਹ ਗਲਤ ਹੈ। ਸਰਬੰਸ ਵਾਰਨਾ ਬਾਬਾ ਆਪਣੀ ਨੌ ਸਾਲਾਂ ਦੀ ਉਮਰ ਤੋਂ ਸ਼ੁਰੂ ਕਰਦਾ ਹੈ। ਹਾਂ, ਚਾਰੇ ਪੁੱਤਰ, ਮਾਤਾ ਗੁਜਰੀ, ਇਹ ਸਾਰਿਆਂ ਨੂੰ ਨਿਸ਼ਾਵਰ ਕਰਦੇ ਨੇ ਸਤਿਗੁਰੂ ਥੋੜ੍ਹੇ ਦਿਨਾਂ 'ਚ। ਸਾਰਾ ਸਰਬੰਸ ਤੇ ਗੁਰੂ ਸਾਹਿਬਾਂ ਨੇ ਛੋਟੀ ਉਮਰਾਂ 'ਚ ਵਾਰਨਾ। ਪਿਤਾ ਜੀ ਤੇ ਬੜਾ ਪਹਿਲੋਂ ਚਲੇ ਗਏ, ਸੱਤ ਦਿਨ ਕਿਵੇਂ ਹੋਏ? ਥੋੜ੍ਹਾ ਜਿਹਾ ਅਸੀਂ ਪੜ੍ਹਿਆ, ਮਾੜਾ ਮੋਟਾ ਗਿਆਨੀ ਹੋਏ, ਕੋਈ ਨਾ ਕੋਈ ਇਤਿਹਾਸ ਬਾਰੇ ਲਿਖ ਕੇ ਪਾ ਦਿੱਤਾ। ਤੇ ਅਸੀਂ ਬਹੁਤ ਜ਼ਿਆਦਾ ਫੋਨਾਂ ਤੋਂ ਵੇਖ ਵੇਖ ਅੱਧੇ ਪ੍ਰਚਾਰਕ ਤੇ ਫੋਨ ਤੋਂ ਹੀ ਬਣ ਗਏ ਵੀ ਬਹੁਤ ਸਿਆਣੇ ਅਸੀਂ, ਇੱਕ ਦੂਜੇ ਦਾ ਵਿਚਾਰਿਆ ਹੈ ਨਹੀਂ, ਜੋ ਕਿਸੇ ਨੇ ਲਿਖਿਆ ਅੱਗੇ ਆਪਣੇ ਤੌਰ 'ਤੇ ਲਿਖ ਕੇ ਪਾਉਣਾ ਸ਼ੁਰੂ ਕਰ ਦਿੱਤਾ। ਨੌ ਸਾਲਾਂ ਦੀ ਉਮਰ ਸੀ ਜਦੋਂ ਪਿਤਾ ਵਾਰਿਆ ਜਾਂਦਾ। ਪਿਤਾ ਵੀ ਤੇ ਸਰਬੰਸ ਦੇ ਵਿੱਚ ਆਏਗਾ ਨਾ, ਪਿਤਾ ਤੋਂ ਬਿਨਾਂ ਸਰਬੰਸ ਕਿਵੇਂ? ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਸ਼ਹੀਦੀ ਵਿੱਚ ਗਿਣੋਗੇ ਤਾਂ ਪੂਰਾ ਸਰਬੰਸ ਕੁਰਬਾਨ ਕਰਨ ਦੀ ਗੱਲ ਆਖੋਗੇ। ਅਸੀਂ ਬਿਨਾਂ ਕਿਸੇ ਗੱਲ ਨੂੰ ਘੋਖਿਆਂ ਪੜਤਾਲਿਆਂ ਦੂਜੇ ਇੱਕ ਬੰਦਾ ਕੋਈ ਮਾੜਾ ਮੋਟਾ ਕਰਦਾ ਦੂਜੇ ਧਰਮ ਦਾ, ਅਸੀਂ ਸਾਰੇ ਧਰਮ ਨੂੰ ਭੰਡ ਦਿੰਦੇ ਹਾਂ ਵੀ ਉਹਨਾਂ ਦੇ ਧਰਮ ਵਾਲੇ ਸਾਨੂੰ ਇਹ ਕਹਿ ਰਹੇ ਨੇ। ਇਹ ਨਹੀਂ, ਸਤਿਗੁਰਾਂ ਨੂੰ ਤੇ ਜਦੋਂ ਕੁਝ ਆਖਿਆ ਗਿਆ ਤਾਂ ਵੀ ਉਹਨਾਂ ਆਖਿਆ ਵੀ ਤੁਸੀਂ ਆਪਣੇ ਤੇ ਪੜਚੋਲ ਕਰਿਓ ਵੀ ਅਸੀਂ ਕੀ ਹਾਂ। ਉਹਨਾਂ ਨਾਲ ਗੁਰੂ ਆਪੇ ਵੇਖ ਲਏਗਾ, ਤੁਸੀਂ ਕੁਝ ਨਹੀਂ ਕਹਿਣਾ, ਤੁਸੀਂ ਆਪਣਾ ਕਰਮ ਕਰਨਾ ਵੀ ਸਾਡੀ ਸਿੱਖੀ, ਸਾਡਾ ਵਿਰਸਾ, ਸਾਡੀ ਕੌਮ ਕੀ ਹੈ, ਉਹ ਤੇ ਪਰਮੇਸ਼ਰ ਆਪ ਕਰਦਾ, ਤੁਸੀਂ ਕੌਣ ਹੁੰਦੇ ਹੋ ਕਰਨ ਵਾਲੇ? ਉਹਨੇ ਕਰਵਾਉਣਾ ਤੁਹਾਡੇ ਵਿੱਚ ਵਸ ਕੇ। ਅਸੀਂ ਕੁਝ ਨਹੀਂ ਕਰਦੇ, ਆਪਣਾ ਕੀਤਾ ਕਿਛੂ ਨਾ ਹੋਵੇ ਸੋ ਕੀਚੈ ਜੇ ਕਰ ਸਕੀਐ। ਹਰ ਧਰਮ ਦਾ ਆਪਣਾ ਰਸਤਾ ਹੈ। ਹੁਣ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਕਿਸੇ ਨੇ ਜਾਣਾ ਹੈ, ਇੱਥੋਂ ਪਟਿਆਲੇ ਵਾਲੇ ਜਾਣਗੇ, ਉਹਨਾਂ ਦਾ ਆਪਣਾ ਰਸਤਾ ਹੈ, ਕੋਈ ਦੁਰਾਡੇ ਵਾਲਾ ਆਇਆ ਉਹਨੂੰ ਆਪਣੇ ਰਸਤੇ ਦਾ ਪਤਾ ਹੈ। ਹਰ ਧਰਮ ਨੇ ਆਪਣੇ ਆਪਣੇ ਕਿੱਤੇ ਅਨੁਸਾਰ ਆਪਣੇ ਆਪਣੇ ਧਰਮ ਦੇ ਰਾਹੀਂ ਅੱਗੇ ਵਧਣਾ ਹੈ। ਅਸੀਂ ਦੂਜਿਆਂ ਨੂੰ ਨਿੰਦ ਕੇ ਨਹੀਂ, ਅਸੀਂ ਆਪਣਾ ਜਿਹੜਾ ਸਾਨੂੰ ਸਰੂਪ ਦਿੱਤਾ ਨਾ ਵੀ ਖਾਲਸੇ ਦੇ ਕੀ ਅਸੂਲ ਨੇ, ਖਾਲਸਾ ਕਿਵੇਂ ਬਣਨਾ ਹੈ, ਖਾਲਸਾ ਬਣ ਕੇ ਅਸੀਂ ਗੁਰੂ ਦੀ ਖੁਸ਼ੀ ਕਿਵੇਂ ਲੈਣੀ, ਅਸੀਂ ਤੇ ਉਸ ਪੰਧ ਨੂੰ ਗੁਰਬਾਣੀ ਰਾਹੀਂ ਸਿੱਖਣਾ ਹੈ। ਗੁਰੂ ਤੋਂ ਬੇਮੁਖ ਨਹੀਂ ਹੋਣਾ ਸਿੱਖ ਨੇ। ਸਤਿਗੁਰਾਂ ਕੇ ਜਿਹੜਾ ਗੁਰੂ ਦੇ ਨਾਲ ਰਿਹਾ, ਆਪ ਹੱਥ ਦਾ ਨਾਥ ਬਚਾਇਓ, ਉਹਨੂੰ ਉਹ ਦਾਤਾ ਆਪਣਾ ਹੱਥ ਸਿਰ ਤੇ ਮਿਹਰ ਭਰਿਆ ਰੱਖ ਕੇ ਬਚਾਉਂਦਾ ਹੈ।
ਚਾਰਣੀ ਦੋਹਰਾ। ਜਿਸਨੂੰ ਸਾਜਸ ਰਬ ਸੀ, ਦੁਸ਼ਮਨ ਕਵਨ ਵਿਚਾ ਵਿਚਾਰ, ਛਪੈ ਨ ਸਕੈ ਤੇ ਸ਼ਾਹੇ ਕੋ ਨਿਹਫਲ ਦਾਏ ਗਵਾਰ। ਜਿਸ ਨੂੰ ਵਾਹਿਗੁਰੂ ਰੱਖਦਾ ਹੈ, ਉਸ ਨੂੰ ਵੈਰੀ ਵਿਚਾਰਾ ਕੀ ਕਰ ਸਕਦਾ ਹੈ? ਕੋਈ ਉਸ ਦੀਕਸ਼ਾ ਨੂੰ ਨਹੀਂ ਵੀ, ਉਸ ਦੀ ਸ਼ਾਨ ਨੂੰ ਵੀ ਨਹੀਂ ਛੋਹ ਸਕਦਾ। ਜੇ ਕੁਝ ਮੂਰਖ ਕਰੇ ਤਾਂ ਵੀ ਵਿਅਰਥ ਹੀ ਜਾਂਦਾ ਹੈ। ਕੋਈ ਮੂਰਖ ਯਤਨ ਕਰੇ ਵੀ ਮੈਂ ਗੁਰੂ ਕੇ ਸਿੱਖ ਨਾਲ ਪੰਗਾ ਲੈਣਾ ਹੈ, ਤੇ ਸਤਿਗੁਰਾਂ ਆਖਿਆ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰ ਬਦੀਜੈ, ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨਨ ਪਰ, ਜਾਮ ਗੁਰੂ ਹੋਏ ਵੱਲ ਸ਼ਬਦ ਸਾਖੀ ਸੋ ਸੱਚੈ ਘਰ। ਜੋ ਗੁਰੂ ਗੁਰੂ ਅਹਨਿਸ ਜਪੈ ਦਾਸ ਪਟ ਬੇਨਤ ਕਹੈ। ਜਿਹੜੇ ਦਿਨ ਰਾਤ ਗੁਰੂ ਨੂੰ ਧਿਆਉਂਦੇ ਨੇ, ਗੁਰਮੁਖ ਰੋਮ ਰੋਮ ਹਰ ਧਿਆਵੈ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਜਿਹੜੇ ਉਸ ਪਰਮੇਸ਼ਰ ਦਾ ਚਿੰਤਨ ਕਰਦੇ ਹਨ, ਉਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜੋ ਸਾਧੂ ਸ਼ਰਣੀ ਪਰੇ ਤਿਨ ਕੇ ਕਵਨ ਵਿਚਾਰ, ਦੰਤ ਜੀਭ ਜਿਮ ਰਾਖ ਹੈ ਦੁਸ਼ਟ ਅਰਿਸ਼ਟ ਸੰਘਾਰ। ਜੋ ਗੁਰੂ ਦੀ ਸ਼ਰਣੀ ਪੈ ਜਾਂਦੇ ਹਨ, ਉਹਨਾਂ ਦਾ ਕੀ ਸਮਾਚਾਰ ਹੈ? ਜਿਵੇਂ ਦੰਦਾਂ ਅੰਦਰ ਰਸਨਾ ਦੀ ਰੱਖਿਆ ਹੁੰਦੀ ਹੈ। ਹੁਣ ਬੱਤੀ ਦੰਦ ਨੇ, ਜ਼ੁਬਾਨ ਇਹਨਾਂ ਦੇ ਵਿਚਾਲੇ ਹੈ। ਪਰਮੇਸ਼ਰ ਨੇ ਬਣਤ ਇਹੋ ਜਿਹੀ ਬਣਾਈ ਵੀ ਉਹ ਸਾਡੀ ਜ਼ੁਬਾਨ ਨੂੰ ਤਾਂ ਨਹੀਂ ਵੱਢਦੇ। ਕਦੇ ਕਦੇ ਸਾਡਾ ਦੰਦ ਜੀਭ ਤੇ ਲੱਗ ਜਾਏ ਤੇ ਖੂਨ ਆ ਜਾਂਦਾ ਹੈ, ਤੇ ਆਮ ਲੋਕ ਪਤਾ ਕੀ ਕਹਿੰਦੇ ਨੇ ਵੀ ਸਾਡੇ ਬਾਰੇ ਕਿਸੇ ਨੇ ਮਾੜਾ ਸੋਚਿਆ, ਮੈਨੂੰ ਕਿਸੇ ਨੇ ਗਾਲ ਕੱਢੀ ਵੀ ਤਾਂ ਮੇਰਾ ਨਾਲ ਇਸ ਤਰ੍ਹਾਂ ਹੋਇਆ। ਹੁਣ ਸਤਿਗੁਰਾਂ ਆਖਿਆ ਦੰਦ ਬੱਤੀ ਹੁੰਦੇ ਆ, ਜੀਭ ਇੱਕ ਹੈ ਵਿਚਾਲੇ ਵੇ, ਉਹ ਉਹਦੀ ਰੱਖਿਆ ਕਰਦੇ ਨੇ, ਉਹਨੂੰ ਵੱਢਦੇ ਟੁੱਕਦੇ ਨਹੀਂ। ਇਸੇ ਤਰ੍ਹਾਂ ਭਾਰੇ ਭਾਰੇ ਪਾਪ ਪਰਾਂ ਹੋ ਜਾਂਦੇ ਨੇ ਉਹਨਾਂ ਮਨੁੱਖਾਂ ਦੇ ਕੋਲੋਂ ਜਿਨ੍ਹਾਂ ਦੀ ਰੱਖਿਆ ਗੁਰੂ ਆਪ ਕਰਦਾ ਹੈ। ਇੱਥੇ ਤੇਰ੍ਹਵਾਂ ਅਧਿਆਇ ਬਚਿੱਤਰ ਨਾਟਕ ਦਾ ਖਤਮ ਹੁੰਦਾ ਹੈ। ਔਰੰਗਜ਼ੇਬ ਦਾ ਪੁੱਤਰ ਮੁਅੱਜ਼ਮ ਆਇਆ, ਪਹਾੜੀਆਂ ਨੇ ਗੁਰੂਆਂ ਨੂੰ ਬੜਾ ਡਰਾਇਆ, ਬੇਮੁਖ ਕੋਲੋਂ ਪਹਾੜੀ ਰਾਜੇ ਨੱਸੇ ਵੀ, ਉਹਨਾਂ ਦਾ ਬੁਰਾ ਹਾਲ ਹੋਇਆ। ਸਾਡੇ ਪਾਸ ਉਹਦੇ ਮੁਅੱਜ਼ਮ ਦੇ ਅਹਿਦੀਆ ਆਏ, ਔਰੰਗਜ਼ੇਬ ਦੇ ਪੁੱਤਰ ਦੇ, ਉਹ ਮੱਥਾ ਟੇਕ ਕੇ ਚਲੇ ਗਏ। ਮਨਮੁਖਾਂ ਨੂੰ ਸਤਿਗੁਰਾਂ ਆਖਿਆ ਬੜੀਆਂ ਬੜੀਆਂ ਸਜ਼ਾਵਾਂ ਮਿਲੀਆਂ, ਇਹ ਗੁਰੂ ਨਾਲ ਕਿਵੇਂ ਪੇਸ਼ ਹੁੰਦਾ ਹੈ? ਇਹ ਅਖੀਰਲਾ ਪ੍ਰਸੰਗ ਆਪ ਕੱਲ੍ਹ ਦੇ ਪ੍ਰਸੰਗ ਅੰਦਰ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।